ਸਤਿ ਸ਼੍ਰੀ ਅਕਾਲ ਜੀ, ਅੱਜ ਆਪਣਾ ਆ ਗਿਆ ਗਿਫਟ, ਹੁਣ ਆਪਾਂ ਇਹਨੂੰ ਓਪਨ ਕਰਾਂਗੇ। ਸੌਰੀ, ਪਾਰਸਲ ਆਇਆ, ਗਿਫਟ ਕਹੀ ਜਾਂਦੀ, ਗਿਫਟ ਹੀ ਆ ਸਰਦਾਰ ਵੱਲੋਂ ਮਤਲਬ।
ਛੋਟੀ ਜਿਹੀ ਸ਼ਾਪਿੰਗ ਕੀਤੀ ਹੈ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਇਹ ਵੀਡੀਓ ਸਾਡੀ ਹੈਗੀ ਆ ਐਨੀਵਰਸਰੀ ਵਾਲੇ ਦਿਨ ਦੀ, ਮਤਲਬ 22 ਜੁਲਾਈ ਦੀ ਆ ਇਹ ਮੇਰੀ ਵੀਡੀਓ। ਸੋ ਬਟ ਮੈਂ ਨਾ ਲੇਟ ਹੋ ਗਈ ਸੀਗੀ ਕਿਸੇ ਵਜ੍ਹਾ ਕਰਕੇ, ਵੀਡੀਓ ਅਪਲੋਡ ਨਹੀਂ ਕਰ ਪਾਈ, ਐਡੀਟਿੰਗ ਨਹੀਂ ਹੋਈ ਤਾਂ ਅਪਲੋਡ ਕੀ ਕਰਨੀ ਸੀ। ਸੋ ਇਸ ਵਜ੍ਹਾ ਕਰਕੇ ਆਪਾਂ ਲੇਟ ਹੋ ਗਏ। ਸੋ ਆਪਾਂ ਏਅਰਿੰਗ ਮੰਗਵਾਏ ਆ, ਬਹੁਤ ਹੀ ਵਧੀਆ। ਕਦੇ ਨਾ ਮਤਲਬ ਕਦੇ ਆਪਣਾ ਨਹੀਂ ਵੀ ਹੈਵੀ ਜੁਐਲਰੀ ਪਾਉਣ ਦਾ ਮਨ ਵੀ ਨਹੀਂ ਕਰਦਾ ਹੈਗਾ ਤੇ ਕਈ ਵਾਰੀ ਕਿਸੇ ਨੂੰ ਪਸੰਦ ਹੀ ਨਹੀਂ ਹੁੰਦੀ ਹੈਵੀ ਜੁਐਲਰੀ। ਸੋ ਇਸ ਕਰਕੇ ਬਹੁਤ ਲਾਈਟ ਵੇਟ ਹੈ, ਤੁਸੀਂ ਮੰਗਵਾ ਸਕਦੇ ਹੋ।
ਸੋ ਇਹ ਆਪਾਂ ਏਅਰਿੰਗ ਮੰਗਵਾਏ ਸੀ, ਬਹੁਤ ਛੋਟੇ ਛੋਟੇ, ਇੰਨੇ ਪਿਆਰੇ ਆ ਨਾ ਇਹ, ਮਤਲਬ ਬਹੁਤ ਵਧੀਆ ਸੀਗਾ।
ਜੇ ਤੁਹਾਨੂੰ ਵੀ ਛੋਟੇ ਛੋਟੇ ਏਅਰਿੰਗ ਪਾਉਣ ਦਾ ਸ਼ੌਂਕ ਆ ਤਾਂ ਮੇਰੀ ਵੀਡੀਓ ਦੇਖੋ ਤੇ ਸ਼ਾਪਿੰਗ ਕਰੋ, ਜਾਓ ਫਲਿੱਪਕਾਰਟ ਤੇ।
ਕਈ ਵਾਰ ਨਾ ਹੈਵੀ ਜੁਐਲਰੀ ਪਾਉਣ ਦਾ ਮਨ ਨਹੀਂ ਹੁੰਦਾ ਬਿਲਕੁਲ ਵੀ, ਤੇ ਮੈਂ ਸੋਚਿਆ ਇੱਦਾਂ ਮੰਗਵਾ ਲਈਏ ਆਪਾਂ। ਮੈਨੂੰ ਸੋਹਣੇ ਲੱਗੇ, ਮੈਂ ਸਰਦਾਰ ਨੂੰ ਪੁੱਛਿਆ, ਸਰਦਾਰ ਗਿਫਟ ਦੇ ਦੋਗੇ? ਕਹਿੰਦੇ ਹਾਂਜੀ ਜ਼ਰੂਰ। ਤੇ ਫਿਰ ਆਪਾਂ ਹੁਣ ਇਹ ਮੰਗਵਾ ਲਏ, ਬੜੇ ਸੋਹਣੇ ਆ, ਵਾਓ। ਇੱਕ ਮਿੰਟ, ਮੈਂ ਤੁਹਾਨੂੰ ਵੇਅਰ ਕਰਕੇ ਦਿਖਾਉਂਦੀ ਹਾਂ।
ਮੇਰੀ ਵੀਡੀਓ ਨਾ ਵਧੀਆ ਨਹੀਂ ਆਈ ਕਿਸੇ ਕਾਰਨ ਕਰਕੇ, ਮੇਰਾ ਧਿਆਨ ਹੀ ਨਹੀਂ ਗਿਆ ਫੋਨ 'ਚ, ਬਸ ਖੁਸ਼ੀ ਖੁਸ਼ੀ 'ਚ। ਸੋ ਇਸ ਕਰਕੇ ਮੇਰੀ ਵੀਡੀਓ ਨੂੰ ਇਗਨੋਰ ਕਰਿਓ। ਰਿਫਲੈਕਸ਼ਨ ਜਿਹੜੀ ਲਾਈਟ 'ਤੇ ਪੈ ਰਹੀ ਸੀ ਉਹ ਬਿਲਕੁਲ ਗਲਤ ਸੀਗੀ।
ਇਹ ਹੈਗਾ ਇੱਕ
ਸੋ ਇਸ ਵਜ੍ਹਾ ਕਰਕੇ ਵੀਡੀਓ ਥੋੜ੍ਹੀ ਜਿਹੀ ਇੱਦਾਂ ਦੀ ਬਣ ਗਈ। ਸੋ ਪਲੀਜ਼ ਇਗਨੋਰ ਕਰਿਓ ਡੀਅਰ ਵਿਊਅਰਸ।
6 ਕਲਰ ਨੇਗੇ ਆਪਣੇ ਕੋਲ, ਇੱਕ ਮਲਟੀ ਕਲਰ ਆ, ਇੱਕ ਵਾਈਟ, ਇੱਕ ਕਰੀਮ, ਇੱਕ ਨੇਵੀ ਬਲੂ, ਇੱਕ ਮਹਿਰੂਨ ਤੇ ਇੱਕ ਡਾਰਕ ਗ੍ਰੀਨ ਆ। ਮੈਂ ਤੁਹਾਨੂੰ ਵੇਅਰ ਕਰਕੇ ਦਿਖਾਉਂਦੀ ਆ। ਬਹੁਤ ਹੀ ਵਧੀਆ ਤੇ ਇੰਨੇ ਲਾਈਟ ਵੇਟ ਨੇ ਨਾ, ਤੁਸੀਂ ਦੇਖ ਸਕਦੇ ਆ। ਵਾਓ, ਓ ਮਾਈ ਗॉड, ਬੜੇ ਸੋਹਣੇ ਲੱਗਦੇ ਆ। 6 ਕਲਰ ਆਏ ਨੇ ਆਪਣੇ ਕੋਲ, 6 ਪੀਸ ਆਏ ਨੇਗੇ। ਤੁਸੀਂ ਕੋਈ ਵੀ ਉਹ ਕਰ ਸਕਦੇ ਆ, ਵੇਅਰ ਕਰ ਸਕਦੇ ਆ, ਜਿਹੜਾ ਵੀ ਤੁਹਾਡੇ ਉਹਦੇ ਨਾਲ ਮੈਚ ਕਰਦਾ। ਮਤਲਬ ਇਹ ਆਪਣੇ ਕਲਰ ਹੁੰਦੇ ਨੇ ਜਿਹੜੇ ਆਪਣੇ ਹਰ ਕਿਸੇ ਨਾਲ ਚੱਲ ਜਾਂਦੇ, ਜਿਵੇਂ ਵਾਈਟ, ਗੋਲਡਨ, ਤੁਹਾਡਾ ਇਹ ਕਿਸੇ ਦੇ ਨਾਲ ਵੀ ਚੱਲ ਸਕਦਾ। ਸੋ ਇਸ ਵਜ੍ਹਾ ਕਰਕੇ ਮੈਂ ਇਹ ਮੰਗਵਾਏ ਸੀ। ਸੋ ਤੁਸੀਂ ਦੇਖ ਸਕਦੇ ਹੋ ਇੰਨੇ ਲਾਈਟ ਵੇਟ ਨੇ ਤੇ ਇੰਨੇ ਵਧੀਆ ਨੇ ਨਾ, ਮਤਲਬ ਆਹ ਕਈਆਂ ਦੇ ਕੁੰਡੇ ਜਿਹੇ ਟੁੱਟ ਜਾਂਦੇ ਆ, ਪਰ ਇਹ ਟੁੱਟਣ ਵਾਲੇ ਨਹੀਂ ਹੈਗੇ, ਬਹੁਤ ਵਧੀਆ ਚੀਜ਼ ਆ। ਇਹ ਆਪਾਂ ਨੂੰ 230 ਰੁਪਏ 'ਚ ਮਿਲੇ ਨੇ। ਸੋ ਤੁਸੀਂ ਦੇਖ ਸਕਦੇ ਆ ਇੰਨੇ ਪਿਆਰੇ ਆ ਨਾ, ਵਾਓ, ਗ੍ਰੀਨ ਕਲਰ ਦੇ। ਹੁਣ ਜਿਹੜਾ ਜਿਹੜਾ ਸੂਟ ਲੈ ਲੂਗਾ ਆਪਾਂ ਉਹਦੇ ਨਾਲ ਪਾ ਸਕਦੇ ਹਾਂ। ਸੋ ਇਹ ਆਪਾਂ ਕਿਸੇ ਵੀ ਕਲਰ ਦੇ ਸੂਟ ਨਾਲ ਪਾ ਸਕਦੇ ਹਾਂ, ਕਿਉਂਕਿ ਇਹ ਮਲਟੀ ਕਲਰ ਹੈਗਾ ਇਸ ਤਰ੍ਹਾਂ, ਇਹ ਮਲਟੀ ਹੈ। ਇਹ ਜਿਹੜੇ ਮੇਰੇ ਪਾਏ ਹੋਏ ਨੇਗੇ ਇਹ ਮਹਿਰੂਨ ਕਲਰ ਆ, ਇਹ ਬਿਲਕੁਲ ਗ੍ਰੀਨ, ਆਹ ਵਾਲਾ ਬਿਲਕੁਲ ਗ੍ਰੀਨ ਕਲਰ ਦਾ ਵਾ।
ਇਹਦੇ ਨਾਲ ਮੈਚ ਹੁੰਦੇ ਨੇ।
ਇੰਨੇ ਸੋਹਣੇ ਆ ਨਾ, ਮਤਲਬ ਛੋਟੇ ਛੋਟੇ, ਮਤਲਬ ਅਸੀਂ ਕਿਤੇ ਵੀ ਵੇਅਰ ਕਰ ਸਕਦੇ ਹਾਂ, ਇਹਨਾਂ ਨੂੰ ਪਾ ਸਕਦੇ
ਇਹ ਵੀ ਟੀ-ਸ਼ਰਟ ਨਾਲ ਮੈਚ ਹੁੰਦੇ ਆ ਜਿਹੜੇ ਪਾਏ ਆ ਜਮਾ।
ਹਾਂ।
ਸੋਹਣੇ ਬਹੁਤ ਆ।
ਬਹੁਤ ਸੋਹਣੇ ਆ। 230 ਰੁਪਏ ਦੇ ਵਿੱਚ ਕੁਛ ਨਹੀਂ ਮਿਲਦਾ, ਤੁਸੀਂ ਲੈ ਸਕਦੇ ਹੋ ਬੇਝਿਜਕ। ਜੇ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਬਾਏ ਕਰਨਾ ਚਾਹੁੰਦੇ ਆ ਤਾਂ ਅਸੀਂ ਇਹਦਾ ਜਿਹੜਾ link disciption box ਦੇ ਵਿੱਚ ਦੇ ਦਾਂਗੇ, ਸੋ ਤੁਸੀਂ ਉੱਥੋਂ ਬਾਏ ਕਰ ਸਕਦੇ ਹੋ। Thank you so much, thank you so much Flipkart, bye bye.
ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ। Thank you so much, bye bye.